26 ਜਨਵਰੀ ਵਾਲੇ ਦਿਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਨਾਲ ਹੋਈ ਬੇਅਦਬੀ ਦੇ ਰੋਸ ਵਜੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਸਮੂਹ ਦਲਿਤ ਸਮਾਜ ਦੇ ਆਗੂਆਂ ਅਤੇ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਸੀ, ਜੋ ਪੂਰਨ ਤੌਰ ਤੇ ਸਫਲ ਰਹੀ। ਇਸ ਘਟਨਾ ਦੇ ਰੋਸ ਵਜੋਂ ਦਲਿਤ ਸਮਾਜ ਦੇ ਸਾਰੇ ਹੀ ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਆਗੂਆਂ ਵੱਲੋਂ ਭੰਡਾਰੀ ਪੁਲ ਤੇ ਧਰਨਾ ਲਗਾਇਆ ਗਿਆ। ਇਸ ਮੌਕੇ ਇਹਨਾਂ ਆਗੂਆਂ ਨੇ ਮੰਗ ਕੀਤੀ ਕਿ ਫੜੇ ਗਏ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਅਤੇ ਇਸ ਘਟਨਾ ਦੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ ਕਿ ਇਸ ਦੇ ਪਿੱਛੇ ਕਿਸ ਦੀ ਸਾਜ਼ਿਸ਼ ਹੈ। ਉਹਨਾਂ ਕਿਹਾ ਕਿ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸਰੂਪ ਅਤੇ ਸੰਵਿਧਾਨਿਕ ਕਿਤਾਬ ਨਾਲ ਕੀਤੀ ਗਈ ਛੇੜਛਾੜ ਅਤੇ ਬੇਅਦਬੀ ਬਹੁਤ ਹੀ ਨਿੰਦਣਯੋਗ ਹੈ, ਜਿਸ ਨੂੰ ਸਹਿਣ ਨਹੀਂ ਕੀਤਾ ਜਾਵੇਗਾ। ਇਸ ਰੋਸ ਪ੍ਰਦਰਸ਼ਨ ਦੌਰਾਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਮੌਕੇ ਤੇ ਪੁੱਜੇ ਅਤੇ ਉਹਨਾਂ ਧਰਨਾ ਪ੍ਰਦਰਸ਼ਨ ਕਰ ਰਹੇ ਆਗੂਆਂ ਨਾਲ ਗੱਲਬਾਤ ਕਰਦਿਆਂ ਆਸ਼ਵਾਸਨ ਦਿੱਤਾ ਕਿ ਇਸ ਘਟਨਾ ਨਾਲ ਸੰਬੰਧਿਤ ਸਾਰੇ ਦੋਸ਼ੀਆਂ ਨੂੰ ਸਖਤ ਸਜ਼ਾ ਦਿਵਾਈ ਜਾਵੇਗੀ ਅਤੇ ਘਟਨਾ ਦੀ ਪੂਰੀ ਜਾਂਚ ਕੀਤੀ ਜਾਵੇਗੀ।
बाबा साहिब की बेअदबी नहीं सहेंगे, नहीं सहेंगे। बाबा साहिब की बेअदबी।
ਵਾ ਅਕਸ਼ਰ ਕਾ ਵਾਸ ਹੈ, ਨਾਮ ਲੋਕ ਪਰਲੋਕ, ਮਾ ਮਨ ਮੇਂ ਜੋ ਖੋਜਤਾ।
ਕੱਲ੍ਹ ਦੀ ਘਟਨਾ ਜਿਹੜੀ ਹੋਈ ਆ, ਬੇਸ਼ਰਮ ਲੋਕ ਨੇ ਜਿਨ੍ਹਾਂ ਨੇ ਕੀਤੀ ਆ, ਕਿਉਂਕਿ ਸਾਡੇ ਬਾਬਾ ਸਾਹਿਬ ਜੀ ਨੇ ਸਾਰੇ ਭਾਰਤ ਦੇ ਮੁਖੀ ਨੇ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਔਰ ਆਪਣੇ ਸੰਸਾਰ ਨੂੰ ਜਿਹੜਾ ਚਲਾਇਆ। ਇਸ ਕਰਕੇ ਇਸ ਦੀ ਅਸੀਂ ਨਿੰਦਿਆ ਕਰਦੇ ਹਾਂ। ਕੱਲ੍ਹ ਦੀ ਜਿਹੜੀ ਉਹ ਕਾਲ ਦਿੱਤੀ ਸੀ ਅੰਮ੍ਰਿਤਸਰ ਬੰਦ ਕਰਨ ਦੀ, ਅੱਜ ਪੂਰਨ ਤੌਰ ਤੇ ਜਿਹੜਾ ਉਹ ਭੰਡਾਰੀ ਪੁਲ ਜਿਹੜਾ ਉਹ ਬੰਦ ਹੋ ਚੁੱਕਾ ਵਾ ਔਰ ਸੰਗਤ ਨੂੰ ਅਪੀਲ ਕਰਦੇ ਆ ਕਿ ਇਸ ਹੜਤਾਲ ਦਾ ਜਿਹੜਾ ਉਹ ਪੂਰਾ ਪੂਰਾ ਜਿਹੜਾ ਸਹਿਯੋਗ ਦਿੱਤਾ ਜਾਵੇ ਤੇ ਉਹਨਾਂ ਨੂੰ ਦੋਸ਼ੀਆਂ ਨੂੰ ਜਿਹੜੀ ਉਹ ਸਜ਼ਾ ਦਿੱਤੀ ਜਾਵੇ।
ਲੇਕਿਨ ਜਿਸ ਨੇ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ, ਜਿਹਨੇ ਸਾਨੂੰ ਆਜ਼ਾਦੀ ਦਿੱਤੀ, ਦਲਿਤਾਂ ਨੂੰ ਇੱਕ ਆਸ਼ੀਰਵਾਦ ਦਿੱਤਾ ਹੈ, ਜਿਹਦੀ ਬਦੌਲਤ ਅੱਜ ਅਸੀਂ ਜੀਵਤ ਹਾਂ। ਉਹਨਾਂ ਦੇ ਉਹ ਸਰੂਪ ਜਿਹੜਾ ਬੜਾ ਪੁਰਾਣਾ ਬਣਿਆ ਪਿਆ ਸੀ, ਉਹਨੂੰ ਖੰਡਨ ਕਰਨ ਦੇ ਵਾਸਤੇ ਕਿਸੇ ਨੇ ਕਮੀ ਨਹੀਂ ਛੱਡੀ।
ਸੈਂਟਰ ਰੱਖੋ ਮਾਈਕ।
ਉਹਨਾਂ ਨੂੰ ਤੋੜਿਆ ਗਿਆ, ਅਗਨੀ ਭੇਟ ਕੀਤਾ ਗਿਆ, ਲੇਕਿਨ ਇਹ ਬਰਦਾਸ਼ਤ ਤੋਂ ਬਾਹਰ ਆ। ਸੰਤ ਸਮਾਜ ਦੀ ਰਹਿਨੁਮਾਈ ਦੇ ਵਿੱਚ ਅੱਜ ਬੰਦ ਦੀ ਕਾਲ ਦਿੱਤੀ ਗਈ ਹੈ, ਲੇਕਿਨ ਸਾਰਾ ਹੀ ਸਮਾਜ ਇਕੱਠਾ ਹੋਇਆ ਪਿਆ। ਲੇਕਿਨ ਇਹ ਇੱਕ ਹਫ਼ਤੇ ਬਾਅਦ ਫਿਰ ਦੁਬਾਰਾ ਰਿਪੀਟ ਹੋਏਗਾ ਕਿ ਰੋਸ ਪ੍ਰਦਰਸ਼ਨ 3 ਤਰੀਕ ਨੂੰ ਦਿੱਤਾ ਜਾਵੇਗਾ। ਸੰਤ ਸਮਾਜ ਦਾ ਹੁਕਮ ਹੈ, ਉਹਦੇ ਆਧਾਰ ਦੇ ਉੱਤੇ ਮਾਨਯੋਗ ਆਪਣੇ ਪੰਜਾਬ ਪੁਲਿਸ ਦੇ ਪੁਲਿਸ ਕਮਿਸ਼ਨਰ ਚੰਦ ਹੀ ਮਿੰਟਾਂ ਵਿੱਚ ਇੱਥੇ ਆ ਰਹੇ ਆ। ਉਹ ਆ ਕੇ ਡਿਸੀਜਨ ਦੇਣਗੇ FIR ਕੀ ਕੀਤੀ ਆ, FIR ਦੇ ਵਿੱਚ ਵਾਧਾ ਕੀ ਕਰਨਾ ਵਾ। ਉਹ ਪੰਜ ਮੈਂਬਰੀ ਐਡਵੋਕੇਟਾਂ ਦੀ ਕਮੇਟੀ ਬਣ ਗਈ ਆ, ਜੋ CP ਸਾਹਿਬ ਨਾਲ ਗੱਲ
ਬਾਬਾ ਸਾਹਿਬ ਦੀ ਜਿਹੜੀ ਮੂਰਤੀ ਤੇ ਹਥੌੜੇ ਚਲਾਏ ਗਏ, ਇਹ ਜ਼ਿੰਮੇਵਾਰ ਜਿਹੜੀ ਆ ਨਾ ਪੰਜਾਬ ਸਰਕਾਰ ਆ, ਜਿਹੜਾ ਉਸ ਇਲਾਕੇ ਦਾ SHO ਆ, ਡਿਪਟੀ ਆ, 10 ਕਦਮ ਤੇ ਥਾਣਾ ਗਾ।
ਅਸੀਂ ਪੂਰੀ ਮੰਗ ਕਰਦੇ ਹਾਂ, ਐਸਐਚਓ ਤੇ ਪਰਚਾ ਹੋਣਾ ਚਾਹੀਦਾ, ਡਿਪਟੀ ਤੇ ਪਰਚਾ ਹੋਣਾ ਚਾਹੀਦਾ। ਜਿਹੜਾ ਸ਼ਖਸ ਉੱਥੋਂ ਪੌੜੀ ਲੈ ਕੇ ਆਇਆ, ਪੌੜੀ ਕਾਰਪੋਰੇਸ਼ਨ ਦੀ ਆ ਤੇ ਕਾਰਪੋਰੇਸ਼ਨ ਵਾਲਿਆਂ ਤੇ ਵੀ ਪਰਚਾ ਹੋਣਾ ਚਾਹੀਦਾ। ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦਾ ਮੈਂ ਪ੍ਰਧਾਨ ਆ। ਜੇ ਨਹੀਂ ਮਸਲਾ ਹੱਲ ਹੋਇਆ ਤੇ ਪੂਰਾ ਪੰਜਾਬ ਬੰਦ ਕਰਾਂਗੇ ਔਰ ਸਾਰੀਆਂ ਕਾਰਪੋਰੇਸ਼ਨਾਂ ਬੰਦ ਕਰਾਂਗੇ, ਸਾਰਾ ਕੁਝ ਬੰਦ ਕਰ ਦਿਆਂਗੇ। ਇਹ ਸਾਰੀ ਜ਼ਿੰਮੇਵਾਰੀ ਆ ਪੰਜਾਬ ਸਰਕਾਰ ਦੀ ਤੇ ਪੁਲਿਸ ਪ੍ਰਸ਼ਾਸਨ ਦੀ। ਧੰਨਵਾਦ। ਉਹਨੂੰ ਇਕੱਲੇ ਨੂੰ ਕਾਬੂ ਕਰ ਲਿਆ, ਉਹ ਇਕੱਲੇ ਦਾ ਕੰਮ ਥੋੜ੍ਹੀ ਆ, ਉਹਨਾਂ ਦੇ ਨਾਲ ਕੋਈ ਨਾ ਕੋਈ ਬੰਦੇ ਹੋਣਗੇ, ਸਾਰੀ ਜਾਂਚ ਹੋਣੀ ਚਾਹੀਦੀ ਆ। ਅਸੀਂ ਤਾਂ ਸਾਰਿਆਂ ਦੀ ਮੰਗ ਕਰਨੇ ਆ, ਜਿਹੜਾ ਜਿਹੜਾ ਇਹਦੇ 'ਚ ਦੋਸ਼ੀ ਆਉਂਦਾ, ਉਹਨੂੰ ਕੱਟੜ ਤੋਂ ਕੱਟੜ ਸਜ਼ਾ ਦੇਣੀ ਚਾਹੀਦੀ ਆ। ਧਾਰਾ ਇਹਨਾਂ ਤੇ ਉਹ ਲਾਉਣੀਆਂ ਚਾਹੀਦੀਆਂ ਜਿਹੜਾ ਉਹਦੇ ਤੇ ਲਾਈਆਂ ਇਹਨਾਂ ਨੇ NSA।
ਸਾਰੇ ਸੰਤ ਸਮਾਜ ਨੇ ਔਰ ਸਾਰੇ ਆਰਗੇਨਾਈਜੇਸ਼ਨ, ਜਥੇਬੰਦੀਆਂ ਦੇ ਸਾਰੇ ਲੀਡਰ ਔਰ ਸਾਰੇ ਜਿਹੜੇ ਮੈਂਬਰ ਸਾਹਿਬਾਨ ਨੇ, ਉਹਨਾਂ ਦੀਆਂ ਕੁਝ ਮੰਗਾਂ ਸੀਗੀਆਂ ਕਿ ਬੇਸਿਕਲੀ ਕਿਹੜੇ ਕਿਹੜੇ ਬੰਦਿਆਂ ਦਾ ਕੀ ਕੀ ਰੋਲ ਆ ਰਿਹਾ ਇਹਦੇ 'ਚ। ਔਰ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਵਕੀਲਾਂ ਦਾ ਇੱਕ ਪੈਨਲ ਬਣਾਇਆ, ਜਿਹਦੇ ਵਿੱਚ FIR ਉਹਨਾਂ ਨਾਲ ਬੈਠ ਕੇ ਇਵੈਲੂਏਟ ਕੀਤੀ ਜਾਊਗੀ। ਜੇ ਉਹਦੇ 'ਚ ਕੋਈ ਐਡ ਕਰਨ ਵਾਲੀ ਚੀਜ਼ ਆ ਤਾਂ ਉਹ ਐਡ ਕਰ ਲਈ ਜਾਏਗੀ, ਬਿਆਨ ਵਗੈਰਾ ਦਰਜ ਕਰ ਲਏ ਜਾਣਗੇ। ਉਸ ਤੋਂ ਇਲਾਵਾ ਉਹਨਾਂ ਨੇ ਕੁਝ ਹੋਰ ਮੰਗਾਂ ਕੀਤੀਆਂ ਕਿ ਹੋਰ ਵੀ ਸਖਤ ਲੀਗਲ ਐਕਸ਼ਨ ਕੀ ਹੋ ਸਕਦਾ, ਉਹਦੇ ਬਾਰੇ ਵੀ ਮੈਂ ਉਹਨਾਂ ਨੂੰ ਅਸ਼ੋਰ ਕੀਤਾ ਕਿ ਜੋ ਲੀਗਲੀ ਹੈਗਾ ਜਿਸ ਸਟੇਜ ਤੇ, ਉਹ ਡੈਫੀਨੇਟਲੀ ਕੀਤਾ ਜਾਏਗਾ ਔਰ ਕਿਸੇ ਬੰਦੇ ਨੂੰ ਬਖਸ਼ਿਆ ਨਹੀਂ ਜਾਏਗਾ, ਕਿਸੇ ਵੀ, ਚਾਹੇ ਡਿਪਾਰਟਮੈਂਟ ਦਾ ਬੰਦਾ, ਚਾਹੇ ਕੋਈ ਪ੍ਰਾਈਵੇਟ ਬੰਦਾ, ਜੋ ਵੀ ਇਸ 'ਚ ਆਉਂਦਾ। ਨੈਕਸਟ ਗੱਲ ਇਹ ਸੀਗੀ ਕਿ ਬੰਦੇ ਦੇ ਕੰਟੈਕਟਸ ਕੌਣ-ਕੌਣ ਸੀਗੇ ਔਰ ਕਿਹਦੇ ਕਿਹਦੇ ਨਾਲ ਉਹਦੇ ਰਾਬਤਾ ਸੀ, ਕੋਈ ਹੋਰ ਉਹਦੇ ਨਾਲ ਦੇ ਸਾਥੀ ਤਾਂ ਨਹੀਂ ਜਾਂ ਕਨਸਪੀਰੇਸੀ ਤਾਂ ਨਹੀਂ। ਉਹ ਸਾਰੀ ਚੀਜ਼ ਜਿਹੜੀ ਆ ਉਹਨਾਂ ਨੂੰ ਦੱਸਿਆ ਕਿ ਬੈਸਟ ਟੀਮ ਅਸੀਂ ਲਾਈ ਹੈ, ਜਿਹੜੀ ਪੁੱਛਗਿੱਛ ਵੀ ਪੂਰੀ ਕਰ ਰਹੀ ਹੈ ਔਰ ਉਸ ਤੋਂ ਇਲਾਵਾ ਜਿਹੜੀ ਸਾਡੇ ਕੋਲ ਉਹਦਾ ਟੈਲੀਫੋਨ ਵੀ ਮਿਲਿਆ, ਉਹ ਸਾਰੀ ਸਾਇੰਟੀਫਿਕ ਤੇ ਫੋਰੈਂਸਿਕ ਜਿਹੜੀ ਐਵੀਡੈਂਸ ਆ, ਉਹਨੂੰ ਵੀ ਅਸੀਂ ਪੂਰਾ ਇਨਵੈਸਟੀਗੇਟ ਕਰਾਂਗੇ।